ਮਾਈਆ ਹੁਣ ਮੈਂ ਮਾਸਟਰ ਜੀ ਨਾਲ ਗੱਲ ਕਰਦੇ ਜਦੋਂ ਮਾਸਟਰ ਜੀ ਨੇ ਮੈਨੂੰ ਕੱਲ ਕੇ ਪਰਸੋ ਹੱਥ ਖੜੇ ਕਰਤੇ ਵੀ ਪੁੱਤ ਦੇਖੋ ਕਿਵੇਂ ਕਰਨਾ ਉਹਦਾ ਹੁਣ ਤੁਸੀਂ ਦੱਸੋ ਵੀ ਸਾਨੂੰ ਫਿਰ ਰਾਹ ਹੀ ਨਹੀਂ ਕੋਈ ਹੋਰ ਕੀ ਕਰੀਏ ਮੈਂ ਜਾਂ ਤਾਂ ਤੁਸੀਂ ਸਾਨੂੰ ਕੋਈ ਰਾਹ ਦੇ ਦਿਓ ਮੈਂ ਮੰਨ ਲੂ ਤੁਹਾਡੀ ਗੱਲ ਨਹੀਂ ਨਹੀਂ ਮੈਂ ਮੰਨਣ ਵਾਲੀ ਗੱਲ ਮੰਨੀ ਵੀ ਜਾ ਸਕਦੀ ਐ ਇਹ ਤਾਂ ਮੈਂ ਮੰਨੂਗਾ ਮੈਂ ਪਹਿਲਾਂ ਮਾਸਟਰ ਜੀ ਦੇ ਕਹਿਣ ਤੇ ਇੰਨੇ ਦਿਨ ਰੁਕ ਗਿਆ ਹੁਣ ਤੁਸੀਂ ਦੱਸੋ ਵੀ ਕਰਨਾ ਕੀ ਚਾਹੀਦਾ ਮੈਨੂੰ ਕੋਈ ਪੱਕਾ ਰਾਹ ਦੇ ਦਿਓ ਮੈਂ ਰੁਕ ਜਾਣਾ ਮੈਂ ਤੁਹਾਨੂੰ ਦੱਸਦੀ ਐ ਵੀ ਆਪਾਂ ਦੋਨੇ ਘਰ ਕਰਾਹੇ ਨਾ ਮਾਸੀ ਕਰਾਹੇ ਦਾ ਹੱਲ ਕੋਈ ਰਾਹ ਦੱਸੋ ਨਾ ਮੈਂ ਤੁਹਾਨੂੰ ਦੱਸਦੀ ਆ ਨਾ ਵੀ ਕੀ ਪਤਾ ਗੇੜ ਜਿਹੇ ਗੰਦੇ ਬੰਦਿਆਂ ਨੇ ਉਹਨੇ ਫਸਾਈ ਆ ਬੱਸ ਉਹ ਤਾਂ ਮਾਸੀ ਮੈਨੂੰ ਕੋਈ ਪਰਵਾਹ ਨਹੀਂ ਮੈਂ ਗੱਲ ਦੱਸਦਾ ਮੇਰੀ ਗੱਲ ਸਮਝੋ ਕੋਈ ਨੂੰ ਤਾਂ ਪਰਵਾਹੀ ਕੋਈ ਕੁਛ ਨਹੀਂ ਮੈਂ ਕੀ ਗੱਲ ਚ ਉਹਨਾਂ ਦੇਖੋ ਚਾਹੇ ਜਿੱਦ ਤੁਹਾਨੂੰ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਿੰਦਾ ਹੂੰ ਤੁਹਾਨੂੰ ਤੁਸੀਂ 6 ਮਹੀਨਿਆਂ ਚ ਕਢਾ ਲਓਗੇ ਸਾਲ ਚ ਕਢਾ ਲਓਗੇ ਪਹਿਲਾਂ ਨਾ ਅੱਛਾ ਮਾਸੀ ਕੀ ਕਰਕੇ ਪੈਸੇ ਛੱਡ ਦਿੱਗੇ ਇਹਨੂੰ ਨਹੀਂ ਛੱਡਣ ਦੀ ਗੱਲ ਹੈ ਤੁਸੀਂ ਕੀ ਕਰਗੇ ਤੁਸੀਂ ਦੱਸੋ ਆ ਛੱਡਣ ਦੀ ਨਹੀਂ ਗੱਲ ਦੱਸੋ ਕੀ ਕਰੀ ਮੈਂ ਆਣੀ ਆ ਵੀ ਆਪਾਂ ਬੈਠੋ ਠੀਕ ਹੈ ਦੱਸੋ ਦੱਸੋ ਵੀ ਤੁਸੀਂ ਜਿੰਨੇ ਪੈਸੇ ਉਹਨੂੰ ਕਹੋ ਵੀ ਜਿੰਨੇ ਪੈਸੇ ਉਹਨਾਂ ਤੋਂ ਲੈਣਾ ਤੂੰ ਸਾਨੂੰ ਪਰਾ ਮਸੀ ਜਿਹੜੀ ਗੱਲ ਤੂੰ ਕਹਿ ਰਹੀ ਆਂ ਇਹ ਤਾਂ ਮੈਂ ਹਜ਼ਾਰ ਵਾਰੀ ਉਹਨੂੰ ਕਹਿ ਚੁੱਕੀ ਆਂ ਹਾਂ ਠੀਕ ਹੈ ਪਹਿਲੀ ਗੱਲ ਨੰਬਰ 2 ਤੇ ਉਹ ਬੰਦਾ ਹੋ ਚੁੱਕਿਆ ਫਰਾਰ ਮੇਰੇ ਹਿਸਾਬ ਨਾਲ ਤਾਂ ਫਰਾਰ ਹੈ ਸਾਡੇ ਤੋਂ ਤਾਂ ਫਰਾਰ ਹੈ ਇਹੀ ਇਹੀ ਉਹ ਤਾਂ ਮੈਨੂੰ ਪਤਾ ਨਹੀਂ ਬੰਦਾ ਹੈ ਮੈਂ ਤਾਂ ਇਹਨੂੰ ਸਾਨੂੰ ਤਾਂ ਪਤਾ ਹੀ ਨਹੀਂ ਨਾ ਅੱਜ ਤੱਕ ਨਾ ਤਾਂ ਨੇ ਮੇਰੀ ਕਿਸੇ ਨਾਲ ਗੱਲ ਕਰਾਈ ਪਹਿਲਾਂ ਉਹ ਇਹ ਗੱਲ ਬੋਲਿਆ ਅਸੀਂ ਤਾਂ ਨਹੀਂ ਸੁਣੋ ਗੱਲ ਸੁਣੋ ਜਿਵੇਂ ਕਹਿੰਦਾ ਸੀ ਸੰਦੀਪ ਮੇਰਾ ਤਾਂ ਦਿਮਾਗ ਨਹੀਂ ਕਰਦਾ ਕਹਿੰਦਾ ਉਹ ਕਹਿੰਦਾ ਪਹਿਲਾਂ ਤਾਂ 6 ਮਹੀਨੇ ਦਾ ਉਹਨਾਂ ਨੇ ਮੈਨੂੰ ਦੱਸਣ ਹੀ ਨਹੀਂ ਦਿੱਤਾ ਪੁੱਛਿਆ ਹੀ ਨਹੀਂ ਵੀ ਕਿਹੜੇ ਬੰਦਿਆਂ ਨਾਲ ਆਉਂਦਾ ਮੈਨੂੰ ਸਿੱਧੇ ਵੀ ਮੈਨੂੰ ਪੈਸੇ ਦਿੰਦੇ ਸੀ ਉਹ ਵੀ ਤੁਸੀਂ ਮੇਰੇ ਖਾਤੇ 'ਚ ਹੀ ਮੇਰੇ ਖਾਤੇ 'ਚ ਹੀ ਪਾਉਂਦੇ ਸੀਗੇ ਵੀ ਕਿਸੇ ਆਏ ਕਿਹਾ ਨਹੀਂ ਵੀ ਮੇਰੀ ਗੱਲ ਵੀ ਸਾਡੀ ਗੱਲ ਨਾ ਕਰੀ ਉਹ ਟਰੈਕਟਰ ਵਾਲੇ ਬੰਦਿਆਂ ਕੋਲੇ ਅੱਛਾ ਯੂਨਨ ਸਾਡਾ ਨਾ ਦੱਸ ਵੀ ਸੀਪ ਕਿਉਂਕਿ ਇਹ ਤਾਂ ਨਹੀਂ ਕਵਾਂਗੇ ਵੀ ਸਾਡੀ ਗੱਲ ਨਾ ਕਰੀ ਜਦੋਂ ਹੁਣ ਸਾਡੇ ਕੋਲੇ ਘਰੇ ਆ ਗਿਆ ਠੀਕ ਹੈ ਸਾਡੇ ਘਰੇ ਤਾਂ ਆ ਗਿਆ ਤੁਹਾਡੇ ਕਰਕੇ ਹੁਣ ਐਰਾ-ਗੈਰਾ ਤੇ ਇਥੇ ਆ ਕੇ ਬੈੰਦਾ ਨਹੀਂ ਗਾ ਠੀਕ ਹੈ ਤੁਸੀਂ ਰਸਤੇ ਦਾ ਸੁਣੋ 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 ਹੁਣ ਜਿਹੜੇ ਬੰਦੇ ਨੇ ਆਪ ਹੀ ਤਾਂ ਮੰਨ ਹੀ ਜਾਂਦਾ ਆਪ ਹੀ ਤਾਂ ਇਥੇ ਫਸਦਾ ਵੀ ਹਾਂ ਵੀ ਅਸੀਂ ਤਾਂ ਜਾਣਦੇ ਹੀ ਨਹੀਂ ਕਿਸੇ ਨੂੰ ਗਾ ਮੰਨ ਗਿਆ ਨਾ ਹੁਣ ਜਿਹੜੇ 6 ਮਹੀਨੇ ਤੱਕ ਸਾਨੂੰ ਕੋਈ ਟਰੈਕਟਰ ਡਿਲੀਵਰੀ ਨਹੀਂ ਜਾਂ ਜੋ ਚੀਜ਼ ਨੇ ਸੁਣੋ ਸੁਣੋ ਜੋ ਇਹਨੂੰ ਪੈਸੇ ਦੇ ਰਹੇ ਆ ਕੋਈ ਗੱਲ ਨਹੀਂ ਸਿਰੇ ਲਾ ਰਿਹਾ ਫੇਰ ਅਸੀਂ ਕਵਾਂਗੇ ਭਾਈ ਤੂੰ ਦੇ ਕਿੱਥੇ ਰਿਆਂ ਗਲਤ ਤੱਕਰ ਤੇ ਫੇਰ ਕਰਾਈ ਨਹੀਂ ਤੁਹਾਨੂੰ ਕੀ ਕਹਿ ਰਿਹਾ ਭਣੇ ਸੌਰੀ ਮਾਸਾ ਥੋੜਾ ਹਸਬੈਂਡ ਆ ਮਾਸੀ ਫੇਰ ਵੀ ਜੇ ਕਿਤੇ ਮੈਂ ਲੈ ਕੇ ਆਇਆ ਉਹਦਾ ਜ਼ਿੰਮੇਵਾਰ ਮੈਂ ਤੇ ਸਾਡਾ ਟੱਬਰ ਆ ਮਾਈਂਡ ਤਾਂ ਕਰੇ ਕਿਉਂਕਿ ਮੈਂ ਜਾਂਦਾ ਪਹਿਲੇ ਦਿਨ ਤੋਂ ਮੈਂ ਇਸ ਘਰ ਚ ਜੰਮਿਆ ਨਾ ਹੁੰਦਾ ਜਾਂ ਮੈਂ ਇਸ ਘਰ ਦਾ ਜਵਾਬਕ ਨਾ ਹੁੰਦਾ ਤੇ ਜਾਂ ਕੁੱਲ ਮਿਲਾ ਕੇ ਗੱਲ ਆ ਕਿ ਮੈਂ ਪਹਿਲੇ ਦਿਨ ਤੋਂ ਘਰੋਂ ਹੀ ਬੇਦਖਲ ਹੋਂਦਾ ਵੀ ਬਾਈ ਸਾਡਾ ਕੋਈ ਇਲਾਕਾ ਦੇਖਾ ਨਹੀਂ ਸਪੀਕਰ ਤੇ ਅਨਾਉਂਸਮੈਂਟ ਹੋਈ ਵੀ ਹੁੰਦੀ ਵੀ ਬਾਈ ਆਪਦਾ ਦੇਖੋ ਕੀ ਕਰਨਾ ਇਹ ਤਾਂ ਮਾਸੀ ਦੁਨੀਆਦਾਰੀ ਹੈ ਔਰ ਨੰਬਰ 2 ਤੇ ਮੈਂ ਨਹੀਂ ਚਾਹੁੰਦਾ ਤੁਹਾਡਾ ਕੋਈ ਨੁਕਸਾਨ ਉਹ ਵੀ ਨਹੀਂ ਮੈਂ ਜ਼ਿੰਦਗੀ 'ਚ ਕਰਨਾ ਚਾਹੁੰਦਾ ਨਾ ਹੀ ਮੈਂ ਕਰਕੇ ਖੁਸ਼ ਹਾਂ ਪਰ ਜਿਹੜੇ ਬੰਦੇ ਨੇ ਜਦੋਂ ਸਾਡੇ ਤੋਂ ਲੈ ਕੇ ਗਿਆ ਆ ਦੇਣਦਾਰ ਤਾਂ ਉਹੀ ਆ ਉਹੀ ਆ ਨਾ ਠੀਕ ਹੈ ਨਾ ਔਰ ਉਹ ਸਿਰੇ ਦਾ ਠੱਗੀਆਂ ਮਾਰ ਰਿਹਾ ਐ ਇੰਨੇ ਪੈਸੇ ਜੇ ਉਹਨੇ ਖਰਾਬ ਕੀਤੇ ਆ ਤੇ ਖਰਾਬ ਨਹੀਂ ਹੋ ਸਕਦੇ ਜ਼ਿੰਮੇਵਾਰ ਉਹੀ ਆ ਔਰ ਜੇ ਤੁਹਾਨੂੰ ਠੱਗੀ ਵਜੀ ਹੋਵੇ ਨਾ ਬੰਦੇ ਨਾਲ ਬੋਲ ਕੇ ਦੱਸੇ ਵੀ ਮੈਂ ਮੈਂ ਲੁੱਟਿਆ ਗਿਆ ਆਹ ਬੰਦੇ ਨੇ ਮੇਰੇ ਨਾਲ ਠੱਗੀ ਮਾਰਤੀ ਅੱਜ ਤੁਸੀਂ ਫੇਰ ਪਿੰਡ ਆਏ ਹੋ ਸਾਲ ਹੋ ਗਿਆ ਮੈਨਾਂ ਤਰੀਕ ਨੀ ਦਸੰਬਰ ਆ ਗਿਆ ਭੈਣੇ ਥੋੜੇ ਦਿਨਾਂ ਨੂੰ ਨਵਾਂ ਸਾਲ ਚੜ ਜਾਣਾ ਠੀਕ ਹੈ ਆ 2024 ਸਾਰਾ ਲੰਘ ਗਿਆ ਉਹ 2024 'ਚ ਠੱਗੀਆਂ ਹੀ ਖਾਈ ਜਾਂਦਾ ਤੁਸੀਂ ਸਹੀ ਕੀਤਾ ਤੁਸੀਂ ਆਏ ਹੋ ਜੀ ਆਇਆਂ ਨੂੰ ਪਰ ਮਾਸੀ ਮੈਨੂੰ ਕਹਿੰਦੇ ਕਿ ਕੇਰਾ ਵੀਰੇ ਕੋਲੇ ਮੈਨੂੰ ਲੈ ਚੱਲ ਬੰਦੇ ਭੈਣੇ ਤੁਸੀਂ ਆਏ ਹੋ ਮੋਸਟ ਵੈਲਕਮ ਮੈਨੂੰ ਹਾਲ ਦਸਤੋ ਨਾ ਕੀ ਹੈ ਕਮੇਟਾ ਸੋchnਾ ਚਾਹੁੰਨਾ ਵੀ ਹੱਲ ਕੀ ਕਰੀਏ ਤੁਸੀਂ ਦੱਸੋ ਆਪਾਂ ਕਰਦੇ ਆਂ ਦੇਖ ਪੈਨੇ ਤੇਰਾ ਘਰ ਆ ਮੈਂ ਕਹ ਦੋ ਕਿੰਨਾ ਖਰਾਬ ਹੋਵੇ ਜੀ ਨੂੰ ਮਰਜ਼ੀ ਕਹਿ ਦੋਵੇ ਜਾ ਕੇ ਤੇ ਆਪਾਂ ਤਾਂ ਜਿਹੜੇ ਹੱਕ ਦੇ ਪੈਸੇ ਗਏ ਆ ਠੀਕ ਹੈ ਜੀ ਉਹ ਲੈਣੇ ਨੇ ਉਹ ਇਹ ਗੱਲ ਕਹਿ ਰਿਹਾ ਵੀ ਮੈਨੂੰ ਟਾਈਮ ਦੇ ਦੋ ਵੀਰੇ ਜਿਹੜੀ ਗੱਲ ਉਹ ਕਹਿ ਰਿਹਾ ਮੈਂ ਕਹਿੰਦਾ ਮੈਨੂੰ ਟਾਈਮ ਦੇ ਦੋ ਮੈਂ ਜਿਵੇਂ ਜਿਵੇਂ ਉਹ ਪੈਸੇ ਆਉਣਗੇ ਬੰਦਿਆਂ ਤੋਂ ਤਾਂ ਤੇ ਮੈਂ ਉਵੇਂ ਉਹ ਸਾਡੇ ਨਾਲ ਮਾਸੜ ਬਹਿ ਲਵੇ ਲਿਖਤੀ ਕਰ ਲਵੇ ਲਿਖਤੀ ਟਾਈਮ ਮੰਗ ਲਵੇ ਜ਼ਿੰਮੇਵਾਰੀ ਚੱਕ ਲਓ ਮਸੀਂ ਅਸੀਂ ਕਿਉਂ ਨਹੀਂ ਕਰਦੇ ਮੈਂ ਦੇਖੋ ਜੇ ਤੁਸੀਂ ਉਂ ਕਹਿੰਨੇ ਕਿ ਅਸੀਂ ਉਹੀ ਕਰ ਲਗੇ ਉ ਤਾਂ ਮਾਸੀ ਇਹਦਾ ਨਹੀਂ ਉਹ ਮੈਂ ਤੈਨੂੰ ਅੱਜ ਤਾਂ ਉਮੀਦ ਹੈਗੀ ਆ ਵੀ ਇਹਦੇ ਕੋਲ ਕਿਤੇ ਰੱਖੇ ਆ ਨਾ ਮੈਂ ਕੋਈ ਹਸਾਬ ਕਰਨਾ ਹੀ ਆ ਆਪਾਂ ਝੂਠ ਨਹੀਂ ਬੋਲਦੇ ਨਹੀਂ ਠੀਕ ਆ ਤੁਸੀਂ ਕੋਈ ਨਹੀਂ ਹਾਂ ਮੈਂ ਇਹਦੇ ਨਾਲ ਆਈ ਆ ਅੱਜ ਠੀਕ ਹੈ ਮੈਂ ਉਹਨੂੰ ਇਹ ਗੱਲ ਕਹੀ ਸੀ ਜਿਹੜੀ ਗੱਲ ਮੈਂ ਕਹੀ ਸੀ ਮੈਂ ਕਿਹਾ ਤੂੰ ਜਾ ਮੈਨੂੰ ਆਸਰ ਤੋਂ ਲੈ ਆ ਹੂੰ ਉਹ ਵੱਡਾ ਹੈ ਤੇਰੇ ਨਾਲ ਬਾਈ ਵੀ ਕਰਦੀ ਸੀ ਉਹ ਵੱਡਾ ਉਹਦੇ ਨਾਲ ਬਹਿ ਕੇ ਉਹਦੇ ਨਾਲ ਹਸਾਬ ਕਰਕੇ ਉਹਨੂੰ ਕਹਿ ਵੀ ਮੈਂ ਮਾਸਟਰ ਜੀ ਐਨੇ-ਐਨੇ ਚਿਰਚ ਮੈਂ ਪੈਸੇ ਦੇ ਦੂੰ ਮੇਰੀ ਬੇਨਤੀ ਹੈ ਮਾਸੀ ਪਤਾ ਗੱਲ ਕੀ ਆ ਠੀਕ ਹੈ ਮਾਸੀ ਤੁਸੀਂ ਤੁਸੀਂ ਨਹੀਂ ਹੱਥ ਜੋੜਤੇ ਨਹੀਂ ਮੇਰੀ ਮੇਰੀ ਗੱਲ ਨਹੀਂ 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 ਮੈਨੂੰ ਤਾਂ ਪੜ੍ਹ ਕੇ ਆਇਆ ਕਿ ਮੈਂ ਕਰਾਰ ਕਰਕੇ ਕੀ ਕਰੂੰ ਫਿਰ ਮੈਂ ਤੁਹਾਨੂੰ ਅਹੀ ਦੱਸਦਾ ਨਾ ਫਿਰ ਮਾਸੀ ਉਹਦਾ ਕਰਾਰ ਮੰਨਿਆ ਹੀ ਨਹੀਂ ਜਾਣਾ ਕਿਉਂਕਿ ਜੇ ਉਹ ਕਹੂਗਾ ਕਿ ਮੈਂ ਅਸੀਂ ਉਹਦੀ ਨਹੀਂ ਮੰਨ ਸਕਦੇ ਜੇ ਅਸੀਂ ਮੰਨਾਂਗੇ ਤਾਂ ਮਾਸਟਰ ਬੈਠੇ ਤੁਸੀਂ ਬੈਠੋ ਔਰ ਇਹ ਚੀਜ਼ ਲਖਤੀ ਚ ਹੋਵੇ ਆਦਰਵਾਇਸ ਜੋ ਸਾਨੂੰ ਲੱਗਦਾ ਜੋ ਜੋ ਵੀ ਲੀਗਲੀ ਜੋ ਹੋ ਸਕਦਾ ਕੱਲ ਨੂੰ ਇਹ ਵੀ ਹੋ ਜਾਣਾ ਸਾਡੇ ਪੈਸੇ ਇੱਥੇ ਗਲਤਾਂ ਦੇ ਦਿੱਤੇ ਹੁਣ ਖਾਤੇ ਤੋਂ ਖਾਤੇ ਗਏ ਆ ਉਹ ਪੈਸੇ ਗਲਤਾਂ ਦਾ ਯੂਸ ਹੋ ਜਨ ਸਾਡੇ ਗਾਲ ਕੋਈ ਪੁਲਿਸ ਚੱਕਰ ਪਾ ਲਵੇ ਵੀ ਤੁਸੀਂ ਇਨਵੈਸਟ ਕੀਤੇ ਆ ਸੁਣੋ ਗੱਲ ਫੇਰ ਤਾਂ ਸਾਡੇ ਲਈ ਹੋਰ ਜ਼ਰੂਰੀ ਹੋ ਜਾਊਗਾ ਤੁਸੀਂ ਕਿਵੇਂ ਕੀਤੇ ਜਦੋਂ ਤੁਸੀਂ ਐ ਹੋ ਜਾਂਦਾ ਮਾਸੀ ਨਹੀਂ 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 ਮਾਸੀ ਇਹ ਜ਼ਰੀਏ ਬਣਦੇ ਨੇ ਤੁਹਾਨੂੰ ਗੱਲ ਦੱਸਦਾ ਹੁਣ ਮੰਨ ਲਓ ਤੁਸੀਂ ਕਹਿੰਦੇ ਵੀ ਗਲਤ ਬੰਦੇ ਨੂੰ ਕਿਸੇ ਨੂੰ ਪੈਸੇ ਦੇ ਦਿੱਤੇ ਸੁਣੋ ਮੰਨ ਲਓ ਨੇ ਗਲਤ ਨੂੰ ਦੇ ਦਿੱਤੇ ਅਸੀਂ ਇਹਨੂੰ ਪੈਸੇ ਦੇ ਦਿੱਤੇ ਖਾਤੇ 'ਚ ਪੈਸੇ ਗਏ ਇਹਨੇ ਉਹ ਪੈਸੇ ਗਾ ਖਾਤੇ 'ਚ ਕਿਤੇ ਟਰਾਂਸਫਰ ਕਰ ਦਿੱਤੇ ਉਹ ਬੰਦੇ ਜਿਹੜੇ ਵੀ ਆ ਤੁਸੀਂ ਕਹਿੰਦੇ ਵੀ ਮੈਨੂੰ ਨਹੀਂ ਪਤਾ ਵੀ ਸੀਡੀ ਕੌਣ ਜਗਦਾ ਹੈ ਉਹ ਸਾਨੂੰ ਹੀ ਦੱਸੋ ਅੱਜ ਤੱਕ ਨਹੀਂ ਬੱਸ ਜੇ ਉਹ ਬੰਦੇ ਗਲਤ ਹੈ ਜੇ ਉਹ ਪੁੱਠੇ ਸਿੱਧੇ ਬੰਦੇ ਆ ਕੋਈ ਪੁੱਠਾ ਸੱਦਾ ਹਥਿਆਰ ਹੀ ਖਰੀਦ ਲੇ ਫੇਜ ਕੇ ਕੁਝ ਪੁੱਠਾ ਸੱਦਾ ਕਰਤਾ ਸੁਣੋ ਉਹ ਫੜੇਗੇ ਜਾਂ 100 ਕੁਝ ਮੈਂ ਐਗਜ਼ਾਮਪਲ ਦਿੰਨਾ ਮੈਨੂੰ ਨਹੀਂ ਪਤਾ ਕਿੱਥੇ ਗਏ ਉਹ ਸੁਣੋ ਉਹਨਾਂ ਨੇ ਜਿਹੜੇ 76 ਰੁਪਏ ਉਹਨਾਂ ਨੇ ਬੋਲਣਾ ਸਾਨੂੰ ਪੈਸੇ ਆਏ ਵੈਰੈਟੀ ਕੋਲੋਂ ਵੈਰੈਟੀ ਦੇ ਜੁੱਤਾਂ ਦਾ ਪੈਸਾ ਅਸੀਂ ਕਿਉਂ ਗੋਣਾਕਾਰ ਬਣ ਗਏ ਸਾਡੇ ਕੋਲ ਤਾਂ ਫਿਰ ਸੰਦਾ ਕਰਨਾ ਬਣਦਾ ਨਹੀਂ ਨਹੀਂ ਤੂੰ ਮੈਨੂੰ ਕਹਿ ਕੇ ਆਇਆ ਵੀ ਇਹਦਾ ਪੈਸਾ ਕਿਸੇ ਕੋਲ ਗਿਆ ਸੀ ਹਾਂ ਅਸੀਂ ਦੋਨਾਂ ਨੂੰ ਸੱਸ ਨੇ ਪੈਸਾ ਨਹੀਂ ਦਿੱਤਾ ਕਿ ਤੱਕ ਦਿੱਤਾ ਹੁਣ ਦੇਖ ਮਾਸੀ ਗੱਲ ਤਾਂ ਐਵੇਂ ਆ ਵੀ ਜਾਂ ਤਾਂ ਮੂੰਹੋਂ ਬੋਲੇ ਕਿਸੇ ਨੂੰ ਕਹਵੇ ਤੁਹਾਨੂੰ ਦੱਸੇ ਵੀ ਮੈਂ ਪੈਸੇ ਦਿੱਤੇ ਕਿੱਥੇ ਜੀ ਨਹੀਂ ਦੱਸਦਾ ਤਾਂ ਫਿਰ ਪੈਸੇ ਮਾਸੀ ਕਿਤੇ ਨਹੀਂ ਇਹ ਇਹ ਵੀ ਹੋ ਸਕਦਾ ਨਹੀਂ ਕੋਈ ਪ੍ਰਾਪਰਟੀ ਲੈ ਲਈ ਹੋਵੇ। ਪੈਸੇ ਮੈਂ ਦੇ ਦੇ ਦੂੰਗਾ ਬਿਠਿੰਡਿਓ ਵੇਚਦੇ। ਇਹ ਬਿਠਿੰਡੇ ਜਿੱਥੇ ਆ ਗਏ ਨਾਲ ਹੈ ਕੜੀ ਜਮਈ। ਮੇਰੀ ਜੱਸ ਸਿੰਘ ਨੂੰ ਨਾ ਦੇਣਾ। ਡੈੜੀ ਨੇ ਲਿਆ ਨਹੀਂ। ਡੈੜੀਆਂ ਨੂੰ ਕਿੱਥੋਂ ਲਿਆਈਏ ਨੇ ਪੈਸੇ। ਉਹਦੋਂ ਤਾਂ ਅਸੀਂ ਇਹ ਸੋਚ ਲਿਆ ਵੀ ਇਹ ਗਲਤ ਰਸਤੇ 'ਚੋਂ ਨਾ ਫੜ ਲੈ ਪੈਸੇ। ਗਲਤ ਰਸਤੇ 'ਚੋਂ ਅਸੀਂ ਲੈ ਆ। ਬਸੇ ਉਹ ਡੇੜ ਕਿੱਲਾ ਹੀ ਨਹੀਂ ਲਿਆ ਦਾ। ਅਸੀਂ ਉਹਨੂੰ ਸਤਾਉਣੇ ਆ ਵੀ ਜੇ ਉਹਨੂੰ ਕਿਤੇ ਇਹ ਹੀ ਥੋੜੇ ਵਾਲੇ ਪੈਸੇ ਕੀ ਆ। ਹੋ ਸਕਦਾ ਥੋੜੇ ਵਾਲੇ ਪੈਸੇ ਹੋਣ ਵੀਰੇ ਉਦੋਂ। ਜੇ ਅਸੀਂ ਕਿੱਲਾ ਲੈ ਲੈਂਦੇ ਉਦੋਂ ਲੈ ਲੈਂਦੇ ਕਿੱਲਾ ਤਾਂ ਅਸੀਂ ਫਾਇਦੇਮੰਦ ਸੀ। ਅੱਜ ਤੈਨੂੰ ਹੋਏ ਦੇ ਵਿੱਚ ਚੱਲੇ ਵੀਰੇ ਤੇ ਉਹ ਗੱਲ ਸੀ ਮਾਫਰ ਵੀਡੀ ਮਾਫਰ ਦੋ ਤੁਹਾਡੇ ਵਾਲੇ ਪੈਸੇ ਆਂਦਾ ਹੋਏ ਮੈਂ ਪੈਸੇ ਦੇਉਂਗਾ ਸਾਹ ਮਾਸੇ ਲਈ ਗਿਆ ਲਈ ਗਿਆ ਲਈ ਗਿਆ ਹੁਣ ਸੁਣਦੇ ਵੀ ਸ਼ਾਇਦ ਉਹਨੂੰ ਆਏ ਆਂਦਾ ਸੀ ਵੀ ਸ਼ਾਇਦ ਉਹ ਤੁਹਾਡੇ ਵਾਲੇ ਪੈਸੇ ਸੀ ਤਾਂ ਉਹ ਗਿਆ ਉੱਥੇ ਬਚਿੰਦੇ ਵੀ ਗਿਆ ਮੈਨੂੰ ਦੋ ਵੇਂ ਕਿੱਡੇ ਵੀ ਗਿਆ ਉਹਨਾਂ ਕੋਲ ਪੈਸੇ ਲੈਣ ਤੁਸੀਂ ਆਏ ਹੋ ਮੋਸਟ ਵੈਲਕਮ ਹਾਂ ਦੇਖੋ ਤੁਸੀਂ ਮਾਸੜ ਨਾਲ ਗੱਲ ਕਰੋ ਜੇ ਤਾਂ ਇਹ ਗੱਲ ਰੁਕਣੀ ਆ ਜਾਂ ਕੋਈ ਕਮਿਟਮੈਂਟ ਵਾਲੀ ਗੱਲ ਹੈਗੀ ਆ ਉਹ ਤਾਂ ਫਿਰ ਦੇਖੋ ਤੁਹਾਡੇ ਤੇ ਮਾਸੜ ਜੀ ਨਾਲ ਹੀ ਹੋਣੀ ਆ ਇਸ ਬੰਦੇ ਜੇ ਕੋ ਸਾਨੂੰ ਕਹੂਗਾ ਵੀ ਹਾਂ ਬਾਈ ਵੀ ਤੁਸੀਂ ਰੋਕ ਜੋ ਇਹਨਾਂ ਦਾ ਇਹਦੇ ਕਹਿਣ ਤਾਂ ਰੋਕਣਾ ਤਾਂ 5 ਦਿਨ ਹੋਰ ਰੋਕ ਦੂੰਗਾ ਮੈਂ 5-10 ਦਿਨ ਹੁੰਦੇ ਚਾ ਮਹੀਨਾ ਹੋ ਗਿਆ ਕੋਈ 2 ਮਹੀਨੇ ਹੋ ਗਏ ਨਹੀਂ ਮਸੀ ਇਦੂ ਵੱਧ ਨਹੀਂ ਇਦੂ ਵੱਧ ਨਹੀਂ ਕਿਉਂਕਿ ਮੈਨੂੰ ਪਤਾ ਵੀ ਇਦੂ ਵੱਧ ਤਾਂ ਫਿਰ ਖੱਜਲ ਖਵਾਰੀ ਆ ਹਣਾ ਕੋਈ ਮਹੀਨਾ 2 ਮਹੀਨੇ ਨਹੀਂ ਮਸੀ ਪਲੀਜ਼ ਮੈਂ ਸਿਰਫ 5 ਦਿਨ ਹੋਰ ਰੋਕਦਾ ਜੇ ਇਹ ਪੈਸੇ ਦੇ ਇਹ ਦੇ ਸਕਦਾ ਨਹੀਂ ਮਸੀ ਪਲੀਜ਼ ਮੈਂ ਦੇਖੋ ਮੈਂ ਮਜਬੂਰ ਆ ਹੁਣ ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ ਨਹੀਂ ਹੁਣ ਮੈਂ ਤਾਂ ਐ ਨਹੀਂ ਕਿ ਹਾਂ ਅਸੀਂ ਬੈਣਾਗਾ ਪਿੱਤੋਂ ਪਹਿਲੇ ਦਾ ਡਰੈਕਟਰ ਲੈਣਾ ਨਹੀਂ ਹਾਂ ਲੈ ਨਹੀਂ ਦੇ ਇਹ ਲੋਕ ਅਸੀਂ ਕਿਉਂ ਲਈਏ ਹਾਂ ਹਾਂ ਵਾਪਸ ਦੋ ਨੰਬਰ ਦਾ ਡਰੈਕਟਰ ਤਿੰਨ ਡਰੈਕਟਰਾਂ ਦਾ ਸਵਾ ਦੋ ਨੰਬਰ ਦੇ ਡਰੈਕਟਰ ਅਸੀਂ ਜਾਂ ਜ਼ਿੰਦਗੀ ਚ ਲੈ ਜਾਣਾ ਲੈਣੀ ਆ ਅਸੀਂ 0% ਕਿਉਂਕਿ ਹਜੇ ਤੱਕ ਦੋ ਨੰਬਰ ਦਾ ਕੰਮ ਨਹੀਂ ਕੀਤਾ ਮੈਂ ਇਹਨੂੰ ਇੱਕ ਗੱਲ ਕਹੀ ਸੀ ਕਿ ਜੋ ਭਾਈ ਜਿਹੜਾ ਸਿਸਟਮ ਗਲਤ ਲੱਗਦੇ ਮੈਨੂੰ ਜੋ ਵੀ ਚੀਜ਼ ਲੈਣੀ ਆ ਦੇਖ ਮੈਨੂੰ ਜਾਣਦੇ ਲੋਕ ਮੇਰੇ ਖਿਲਾਫ ਕੱਲ ਨੂੰ ਅਗਲੇ ਕਹਿੰਨੇ ਚੋਰੀ ਦੇ ਟਰੈਕਟਰ ਸਿੱਟੀ ਦੇ ਕੋਲ ਫੜੇ ਗਏ ਤੇ ਬਾਈ ਮੇਰੀ ਹੈਗੀ ਬਦਨਾਮੀ ساری ਜ਼ਿੰਦਗੀ ਖਰਾਬ ਹੋ ਗਈ ਇਸ ਕਰਕੇ ਜਦੋਂ ਆਪਣੀ ਕੋਈ ਵੀ ਗੱਲ ਹੈ ਇਸ ਕਰਕੇ ਸੁਣੋ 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 ਇਸ ਕਰਕੇ ਪਿੰਡ 'ਚ ਤਾਂ ਵੱਖਰੀ ਮੇਰੇ ਤੋਂ ਦੁਨੀਆ 'ਚ ਹੋ ਜੂ ਤੇ ਮੈਂ ਇਸ ਕਰਕੇ ਸਾਡੇ ਘਰੇ ਇੱਕ ਵੀ ਚੀਜ਼ ਗਲਤ ਨਹੀਂ ਹੋਣੀ ਚਾਹੀਦੀ ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨੇ ਸਹੀ ਚਾਹੀਦੀਆਂ ਨੇ ਨਹੀਂ ਆਉਣਗੀਆਂ ਤਾਂ ਸਹੀ ਚਾਹੀਦੇ ਪੈਸੇ ਵਾਪਸ ਚਾਹੀਦੇ ਆ ਵਾਪਸ ਚਾਹੀਦੇ ਪੈਸੇ ਵਾਪਸ ਕਰ ਤੂੰ ਲੈ ਆ ਤੂੰ ਜਾਣ ਕਰ